ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ, ਇਹ ਨੱਥੇ ਵਾਲਾ ਪੁਰਾਣਾ ਹੈ। ਛੋਟੇ ਛੋਟੇ ਦੋ ਪਿੰਡ ਆ ਦੱਸੋ, ਨੱਥੇ ਵਾਲਾ ਨਵਾਂ ਤੇ ਪੁਰਾਣਾ। ਪੁਰਾਣੇ ਨੱਥੇ ਵਾਲੇ ਚੋਂ ਅੱਜ ਵੀਡੀਓ ਬਣਾ ਰਹੇ ਆ। ਨੇੜੇ ਪਿੰਡਾਂ ਦੀ ਜੇ ਗੱਲ ਕਰੀਏ, ਨੰਗਲ, ਸਿਰਸੜੀ, ਇਹ ਤੋਂ ਇਲਾਵਾ ਮਰਾਣੇ ਵਾਲਾ ਬੀੜ ਇਹਦੇ ਨੇੜੇ ਰਹਿ ਜਾਂਦਾ ਹੈ। ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇਹਨਾਂ ਦੇ ਕੋਲ ਖੇਤੀ ਦੇ ਨਾਲ ਨਾਲ ਮਤਲਬ ਇਹ ਵਹਿੜਾਂ ਜਾਂ ਝੋਟੀਆਂ ਇਸ ਤਰ੍ਹਾਂ ਸੰਭਾਲ ਲੈਂਦੇ ਆ ਵੀ ਜਿਵੇਂ ਕੋਈ ਨਗ ਐਕਸਟਰਾ ਤਿਆਰ ਹੋ ਜਾਂਦਾ ਫਿਰ ਉਦੋਂ ਵੇਚ ਲੈਂਦੇ ਆ। ਜਰਸੀ ਬਰੀਡ ਦੀ ਗੱਲ ਕਰੀਏ ਤਾਂ ਇਹਨਾਂ ਕੋਲ ਪੁਰਾਣਾ ਰਵਾ ਵੀ ਆਪਦਾ ਹੈ। ਹਾਲਾਂਕਿ ਅੱਜ ਜਿਹੜੀ ਵਹਿੜ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ, ਗਾਂ ਵਿਕਾਊ ਕੀਤੀ ਹੈ, ਇਹ ਸ਼ਾਇਦ ਖਰੀਦੀ ਹੋਈ ਹੈ। ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛ ਲਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਹੈ ਵੀ ਉਹ ਤਸੱਲੀ ਕਰੇ ਆ ਕੇ ਤੇ ਆਪਦੀ ਸਮਝ ਨਾਲ ਖਰੀਦੇ।
ਹੂੰ
ਸੋ ਆਓ ਇਹਦੀ ਡਿਟੇਲ ਦੱਸੋ ਆਪਾਂ ਪੁੱਛਦੇ ਹਾਂ ਤੇ ਫਿਰ ਇਹ ਤੁਹਾਨੂੰ ਨਾਲ ਤੋਰ ਕੇ ਦਿਖਾ ਦਿਆਂਗੇ। ਗਗਨ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਗਗਨ, ਅੱਜ ਆਪਾਂ ਇੱਕ ਇਹ ਗਾਂ ਦਿਖਾ ਰਹੇ ਹਾਂ ਬਾਈ, ਘਰ ਦੇ ਰਵੇ ਚੋਂ ਜਾਂ ਖਰੀਦੀ ਹੋਈ?
ਹਾਂਜੀ। ਨਹੀਂ ਬਾਈ ਜੀ, ਪਿਛਲੇ ਸੂਏ ਆਪਾਂ ਖਰੀਦੀ ਸੀ, ਪਹਿਲੇ ਸੂਏ ਵੈੜ।
ਠੀਕ ਹੈ, ਪਿਛਲੇ ਸੂਏ ਖਰੀਦੀ ਸੀ, ਪਹਿਲਣ ਸੀਗੀ ਉਦੋਂ।
ਹਾਂਜੀ ਹਾਂਜੀ ਹਾਂਜੀ।
ਐਤਕੀ ਦੂਜਾ ਸੂਆ, ਦਿਨ ਕਿੰਨੇ ਲਊਗੀ ਬਾਈ?
ਦੂਜਾ ਸੂਆ ਸੂਣੀ ਹੈ ਜੀ। ਦਿਨ ਇਹਦੇ ਇੱਕੀ ਤਰੀਕ ਨੂੰ ਨੌ ਮਹੀਨੇ ਪੂਰੇ ਹੋ ਜਾਣੇ।
ਇੱਕੀ ਨੂੰ ਚਾਰ ਕੁ ਦਿਨ ਰਹਿ ਗਏ ਦਿਨ ਪੂਰੇ ਹੋਣ ਚ, ਉੱਤੇ ਜਿਹੜੇ ਲਊ ਅਲੱਗ ਆ ਨਾ।
ਹਾਂਜੀ ਹਾਂਜੀ ਹਾਂਜੀ।
ਸੀਮਨ ਕਿਹੜਾ ਲੱਗਾ ਇਹਦੇ?
ਸੀਮਨ ਇਹਦਾ ਤਾਂ ਨਹੀਂ ਆਪਾਂ ਨੂੰ ਕੋਈ ਪਤਾ, ਤੇ ਇਹਦੇ ਰੋਮੀਓ ਭਰਾਇਆ ਆਪਾਂ ਸਿਕਸੜ।
ਇਹਦਾ ਨਹੀਂ ਪਤਾ, ਇਹਦੇ ਰੋਮੀਓ ਸਿਕਸ ਲੱਗਾ।
ਹਾਂਜੀ, ਏ ਬੀ ਐਸ ਦਾ।
ਪਿਛਲੀ ਵਾਰ ਬੱਚਾ ਕੀ ਦਿੱਤਾ ਸੀ ਇਹਨੇ?
ਵੱਛੀ ਦਿੱਤੀ ਜੀ, ਪਰਲੀ ਸਾਈਡ ਤੇ ਖੜੀ ਆ।
ਦੋਸਤੋ ਮੈਂ ਇੱਕ ਵਾਰ ਇਹਦੀ ਵੱਛੀ ਉਹਦੀ ਏਆਈ ਕਰਵਾਤੀ, ਸੋ ਇਹਦੀ ਵੱਛੀ ਜ਼ਰੂਰ ਇੱਕ ਵਾਰ ਤੁਹਾਨੂੰ ਦਿਖਾ ਦਿਆਂ।
ਹਾਂਜੀ, ਉਹਦੀ ਵੀ ਏ ਆਈ ਹੋ ਗਈ। ਹਾਂਜੀ।
ਇਹ ਪਹਿਲਣ ਵੈੜ ਖਰੀਦੀ ਸੀ ਬਾਈ ਜੀ ਹੋਰਾਂ ਨੇ, ਸੋ ਬੱਚੇ ਸੋਹਣੇ ਪਾਉਂਦੀ ਹੈ।
ਬੱਚੇ ਬਹੁਤ ਸੋਹਣੇ, ਬੱਚਾ ਬਹੁਤ ਸੋਹਣਾ ਪਾਉਂਦੀ ਆ।
ਇਹ ਵੱਛੀ ਹੈ ਦੋਸਤੋ ਇਸ ਵੈੜ ਦੀ, ਤੇ ਇਹਦੀ ਵੀ ਏਆਈ ਹੋ ਗਈ ਕਿਉਂਕਿ ਚੰਗੀ ਸਾਂਭ ਲਾਂਗੇ ਤੇ ਇੱਕ ਸਾਲ ਦੇ ਵਿੱਚ ਵੈੜ ਗੱਭਣ ਹੋ ਜਾਂਦੀ ਹੈ। ਸੋ ਇਹ ਵੱਛੀ ਹੁਣ ਬਾਈ ਨੇ ਗੱਭਣ ਕਰਾਤੀ। ਵੱਛੀ ਵੇਚਣੀ ਨਹੀਂ ਕਿਉਂਕਿ ਜਿਵੇਂ ਪਹਿਲਾਂ ਦੱਸਿਆ ਵੈੜਾਂ ਬਾਈ ਜੀ ਹੋਰੀ ਤਿਆਰ ਕਰਕੇ ਸੇਲ ਕਰ ਲੈਂਦੇ ਆ। ਇਹ ਖੇਤੀਬਾੜੀ ਦੇ ਨਾਲ ਨਾਲ ਮਿਹਨਤ ਹੈ ਇਹਨਾਂ ਦੀ, ਜਿਹੜੇ ਇਹ ਆਏ ਸਾਲ ਇੱਕ ਦੋ ਪਸ਼ੂ ਵੇਚਦੇ ਆ। ਗਗਨ ਬਾਈ ਕੀ ਡਿਮਾਂਡ ਕਰਦੇ ਹੋ ਇਹਦੀ?
ਡਿਮਾਂਡ ਫੋਨ ਤੇ ਕਰ ਲਾਂਗੇ।
ਅੱਛਾ, ਦੁੱਧ ਪਿਛਲੀ ਵਾਰ ਕਿੰਨਾ ਦੇ
ਦੁੱਧ ਆਪਾਂ ਵੀਹ ਕਿਲੋ ਚੋਇਆ ਨੈਟ ਦਾ।
ਪਿਛਲੀ ਸੂਏ 'ਚ?
ਹਾਂਜੀ ਹਾਂਜੀ।
ਠੀਕ ਹੈ, ਤੋਰ ਕੇ ਬਾਈ। ਦੋਸਤੋ ਰੇਟ ਫੋਨ ਤੇ ਹੈ, ਦਿਨ ਪੰਜ ਚਾਰ ਲੈ ਸਕਦੀ ਹੈ, ਸੂਆ ਦੂਜਾ ਹੈ। ਪਹਿਲੇ ਸੂਏ ਬਾਈ ਕਹਿੰਦਾ ਵੀਹ ਕਿਲੋ ਇਹਦਾ ਦੁੱਧ ਚੋਇਆ, ਪੂਰੇ ਨਰੋਏ ਢਾਂਚੇ ਦੀ ਹੈ।
ਆ ਜਾ
ਦੰਦੋਂ ਵੀ ਦੱਸੋ ਅੰਕਲ ਪਿੱਛੇ ਬੈਠੇ ਦੱਸ ਰਹੇ ਵੀ ਛੇ ਦੰਦ ਹੀ ਹੈ ਸ਼ਾਇਦ ਇਹ, ਬਾਕੀ ਦੰਦ ਅਜੇ ਖੜੇ ਆ, ਬਾਕੀ ਉਹ ਤੁਸੀਂ ਦੇਖ ਲਓਗੇ, ਤੁਹਾਨੂੰ ਆਈਡੀਆ ਹੋ ਜੇ।
ਨਾ ਪੁੱਤ।
ਹਵਾਨਾ ਦੇਖ ਲਓ, ਅਜੇ ਪੰਜ ਚਾਰ ਦਿਨ ਇਹ ਲਊਗੀ ਸੂਣ ਚ। ਸੋਹਣਾ ਰੰਗ ਹੈ, ਥਣ ਹੱਥੀਂ ਚਵਾਈ ਵਾਲਾ। ਬਾਕੀ ਇਸ ਬਾਈ ਕੋਲ ਮਿਲਕਿੰਗ ਮਸ਼ੀਨ ਵੀ ਹੈ ਨਹੀਂ ਗੀ ਜਿੰਨੀਆਂ ਵੀ ਗਾਵਾਂ।
ਨਹੀਂ, ਸੀਲ ਵੱਛੀ ਆ ਇਹ, ਮਿਲਕਾਂ ਦੂਜਾ ਨਾਗਲੇ ਦਾ, ਬਾਕੀ ਫੈਂਟ ਬੜੀ ਆਉਂਦੀ ਹੈ ਇਹਦੀ, ਤੇ ਤੋਕੜ ਦੀ ਤਾਂ ਛੇ ਤੋਂ ਸਾਢੇ ਛੇ ਸੱਤ ਤੇ ਵੀ ਜਾ ਵੜਦੀ ਸੀ।
ਠੀਕ ਹੈ, ਅੱਛਾ ਅੱਛਾ, ਅੱਗੇ ਕਰਕੇ ਬਈ ਉਧਰੋਂ ਕਮਾਈ ਮੜਾ। ਸੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰੋ। ਬੜਾ ਸੋਹਣਾ ਰੰਗ ਰੂਪ ਵੈੜ ਦਾ, ਸੋਹਣਾ ਢਾਂਚਾ। ਰੇਟ ਇਹਦਾ ਫੋਨ ਤੇ ਦੱਸੋ ਤੇ ਉਹਦੇ ਲਈ ਤੁਹਾਨੂੰ ਕਾਲ ਕਰਨੀ ਪਊਗੀ।
ਕਈ ਵਾਰ ਪਸ਼ੂ ਵੀਡੀਓ ਤੇ ਵਿਕਦਾ ਨਹੀਂ, ਫਿਰ ਕਿਸੇ ਵਪਾਰੀ ਭਰਾ ਨੂੰ ਪਸ਼ੂ ਵੇਚਣਾ ਪੈਂਦਾ ਤੇ ਉਹ ਹਮੇਸ਼ਾ ਚਾਹੁੰਦੇ ਆ ਵੀ ਪਰਦੇ 'ਚ ਪਸ਼ੂ ਹੋਵੇ, ਰੇਟ ਉਹਦਾ ਨਾ ਕਲੀਅਰ ਹੋਣਾ ਹੋਵੇ ਵੀਡੀਓ 'ਚ, ਫਿਰ ਚੰਗਾ ਰਹਿੰਦਾ। ਖੈਰ ਜੱਚ ਜਾਣੀ ਹੈ ਕਿਸੇ ਭਰਾ ਨੂੰ, ਕਿਉਂਕਿ ਏਡੇ ਸੋਹਣੇ ਢਾਂਚੇ ਜਰਸੀਆਂ ਦੇ ਵਿੱਚ ਘੱਟ ਮਿਲਦੇ ਆ, ਜਿੱਦਾਂ ਦੀ ਇਹ ਵੈੜ ਅੱਜ ਦੇਖ ਰਹੇ। ਸੋ ਨੰਬਰ ਦੋਸਤੋ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਰੋਮੀਓ ਬੁੱਲ ਦਾ ਸੀਮਨ ਤੇ ਸਿਕਸ ਲਵਾਇਆ, ਵੱਛੀ ਦੇਵੇ ਕਰਮ ਵਾਲੀ ਤੇ ਵਾਧਾ ਹੋਊਗਾ ਜਿਹੜਾ ਵੀਰ ਖਰੀਦਦਾ। ਰੰਗ ਰੂਪ ਬਾਰੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਤਾ ਸੀ, ਹਵਾਨੇ ਤੇ ਨਾੜਾਂ ਚੰਗੀਆਂ, ਨਰੋਆ ਥਣ ਲੱਗਾ, ਦੋਨੇ ਪਾਸੇ ਨਾੜਾਂ ਹਵਾਨੇ ਦੇ ਉੱਤੇ ਸੇਮ ਆ ਤੇ ਸੰਭਾਲ ਇਸ ਬਾਈ ਦੀ ਟੌਪ ਦੀ ਹੈ, ਚੰਗੀਆਂ ਵਹਿੜਾਂ ਸਾਂਭਦਾ, ਭਾਵੇਂ ਉਹ ਗਾਂ ਤੇ ਚਾਹੇ ਮੱਝ। ਸੋ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ 'ਚ। ਧੰਨਵਾਦ।